Nikka Zaildar ਚਾਰ ਫਿਲਮ ਦਾ ਟ੍ਰੇਲਰ ਆਇਆ, ਜਿਸ ਦੇ ਵਿੱਚ ਇੱਕ ਸਿੱਖ ਪਰਿਵਾਰ ਦੀ ਕੁੜੀ ਜਾਂ ਨੂੰਹ ਨੂੰ ਸ਼ਰੇਆਮ ਸ਼ਰਾਬ ਪੀਂਦਿਆਂ ਤੇ ਹੱਥ ਦੇ ਵਿੱਚ ਸਿਗਰਟ ਫੜਿਆਂ ਦਿਖਾਇਆ ਗਿਆ। ਮੈਂ ਮੈਂ ਇਸ ਫਿਲਮ ਦੇ ਪ੍ਰੋਡਿਊਸਰ, ਡਾਇਰੈਕਟਰ, ਅਦਾਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਪੂਰੀ ਟੀਮ ਦੇ ਵਿੱਚੋਂ ਕਿਸੇ ਵੀ ਇੱਕ ਪਰਿਵਾਰ ਦੀ ਨੂੰਹ ਜਾਂ ਧੀ ਐਸੀ ਹੈ ਜਿਹੜੀ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੀ ਹੋਵੇ, ਜਿਹੜੀ ਆਪਣੇ ਪਰਿਵਾਰ ਦੇ ਵਿੱਚ ਖੜ ਕੇ ਹੱਥ ਦੇ ਵਿੱਚ ਜਲਦੀ ਹੋਈ ਸਿਗਰਟ ਰੱਖਦੀ ਹੋਵੇ? ਜੇਕਰ ਨਹੀਂ ਤਾਂ ਫਿਰ ਕਿਉਂ ਯਾਰ ਪੰਜਾਬ ਦੇ ਕਲਚਰ ਨੂੰ ਤੁਸੀਂ ਖੂਹ ਖਾਤੇ ਸੁੱਟਣ ਲੱਗੇ ਹੋ? ਕਿਉਂ ਪੰਜਾਬ ਦੇ ਕਲਚਰ ਨੂੰ ਖੋਰਾ ਲਾਉਣ ਲੱਗੇ ਹੋ? ਚਲੋ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਛੱਡੋ, ਪੂਰੇ ਪੰਜਾਬ ਦੇ ਵਿੱਚੋਂ ਮੈਨੂੰ ਇੱਕ ਵੀ ਪਿੰਡ ਦਾ ਇੱਕ ਵੀ ਐਸਾ ਘਰ ਦਿਖਾ ਦਿਓ ਜਿਹਦੇ ਵਿੱਚ ਇਹ ਸਭ ਕੁਝ ਆਮ ਤੇ ਸ਼ਰੇਆਮ ਚੱਲਦਾ ਹੋਵੇ। ਤੇ ਜੇਕਰ ਹੈ ਐਸਾ ਘਰ ਤਾਂ ਕਿਰਪਾ ਕਰਕੇ ਪੰਜਾਬ ਦੇ ਉਸ ਇੱਕ ਪਿੰਡ ਦੇ ਉਸ ਘਰ ਦਾ ਸਾਨੂੰ ਵੇਰਵਾ ਜ਼ਰੂਰ ਦਿਓ, ਤਾਂ ਜੋ ਅਸੀਂ ਵੀ ਜਾ ਕੇ ਦੇਖੀਏ ਕਿ ਪੰਜਾਬ ਦੇ ਵਿੱਚ ਕਿਸ ਪਿੰਡ ਦੇ ਵਿੱਚ ਕਿਹੜਾ ਪਰਿਵਾਰ ਇੰਨਾ ਖੁੱਲ੍ਹਾ ਆ। ਤੇ ਜੇਕਰ ਇਹ ਸਿਰਫ ਤੁਹਾਡੀ ਇਮੇਜੀਨੇਸ਼ਨ ਹੀ ਹੈ ਤਾਂ ਫਿਰ ਭਾਈ ਲੱਖ ਦੀ ਲਾਹਨਤ ਹੈ ਤੁਹਾਡੀ ਐਸੀ ਇਮੇਜੀਨੇਸ਼ਨ ਤੇ। ਸੱਚੋ ਸੱਚ ਦੱਸਿਓ ਕਿ ਤੁਹਾਨੂੰ ਪੰਜਾਬ ਦੇ ਨਾਲੋਂ, ਪੰਜਾਬ ਦੇ ਕਲਚਰ ਦੇ ਨਾਲੋਂ ਆਪਣੀ ਫਿਲਮ ਤੇ ਪੈਸਾ ਵੱਧ ਪਿਆਰਾ ਹੋ ਗਿਆ? ਤੇ ਜੇਕਰ ਤੁਹਾਨੂੰ ਪੈਸਾ ਵੱਧ ਪਿਆਰਾ ਏ ਤਾਂ ਭਾਈ ਫਿਰ ਇਹ ਪੈਸਾ ਤੁਸੀਂ ਪੰਜਾਬੀਆਂ ਤੋਂ ਹੀ ਝੋਲੀ ਅੱਡ ਕੇ ਮੰਗ ਲੈਂਦੇ। ਜਿਹੜੇ ਪੰਜਾਬੀ ਡਿੱਗੇ ਹੋਏ ਪੰਜਾਬ ਨੂੰ ਕਰੋੜਾਂ ਲਾ ਕੇ ਦੁਬਾਰਾ ਖੜਾ ਕਰਨ ਲੱਗੇ ਹੋਏ ਨੇ, ਉਹ ਤੁਹਾਡੀ ਝੋਲੀ ਵੀ ਭਰ ਦਿੰਦੇ। ਨਾਲੇ ਭਰਾਵੋ, ਜੇਕਰ ਇਹ ਫਿਲਮ ਪੰਜਾਬੀ ਨੂੰ ਛੱਡ ਕੇ ਕਿਸੇ ਹੋਰ ਭਾਸ਼ਾ ਦੇ ਵਿੱਚ ਹੁੰਦੀ ਤਾਂ ਮੰਨਿਆ ਜਾ ਸਕਦਾ ਸੀ ਕਿ ਭਾਈ ਇਹਨਾਂ ਨੂੰ ਗਿਆਨ ਨਹੀਂ ਹੈ ਪੰਜਾਬੀ ਕਲਚਰ ਬਾਰੇ। ਤੇ ਤੇ ਜੇਕਰ ਇਸ ਫਿਲਮ ਦੇ ਵਿੱਚ ਪੰਜਾਬ ਦੇ ਵਿੱਚੋਂ ਉੱਠੇ ਹੋਏ ਕਿਰਦਾਰ ਨਾ ਹੁੰਦੇ ਤਾਂ ਫਿਰ ਵੀ ਮੰਨਿਆ ਜਾ ਸਕਦਾ ਸੀ ਕਿ ਭਾਈ ਇਹਨਾਂ ਨੂੰ ਪੰਜਾਬ ਦੇ ਪਿੰਡਾਂ ਦੇ ਬਾਰੇ ਜਾਣਕਾਰੀ ਨਹੀਂ। ਪਰ ਇਸ ਫਿਲਮ ਦੇ ਵਿੱਚ ਤਾਂ ਉਹ ਕਿਰਦਾਰ ਨੇ ਜਿਹੜੇ ਨਿਕਲੇ ਹੀ ਪਿੰਡਾਂ ਤੋਂ ਨੇ। ਮੈਂ ਉਹਨਾਂ ਹੀ ਕਿਰਦਾਰਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਜੇਕਰ ਤੁਹਾਨੂੰ ਤੁਹਾਡੇ ਪਿੰਡਾਂ ਨੇ ਇੰਨੇ ਜੋਗਾ ਕਰਤਾ ਕਿ ਤੁਸੀਂ ਵੱਡਿਆਂ ਸ਼ਹਿਰਾਂ 'ਚ, ਵੱਡਿਆਂ ਦੇਸ਼ਾਂ 'ਚ ਪਹੁੰਚ ਕੇ ਆਪਣੀ ਕਲਾ ਦਾ ਲੋਹਾ ਮਨਵਾ ਸਕੋ, ਤਾਂ ਫਿਰ ਕੀ ਹੁਣ ਤੁਸੀਂ ਆਪਦੇ ਹੀ ਉਹਨਾਂ ਪਿੰਡਾਂ ਦੀਆਂ ਜੜ੍ਹਾਂ ਵੱਢੋਗੇ? ਹੁਣ ਸ਼ਾਇਦ ਕਿਸੇ ਵਿਦਵਾਨ ਨੇ ਇਹ ਵੀ ਕਹਿ ਦੇਣਾ ਕਿ ਫਿਲਮਾਂ ਕਿਹੜਾ ਅਸਰ ਛੱਡਦੀਆਂ ਨੇ। ਚਲੋ ਭਾਈ ਮੰਨਿਆ ਫਿਲਮਾਂ ਅਸਰ ਨਹੀਂ ਛੱਡਦੀਆਂ, ਪਰ ਫਿਲਮਾਂ ਕਿਸੇ ਨਾ ਕਿਸੇ ਖਿੱਤੇ ਨੂੰ, ਕਿਸੇ ਨਾ ਕਿਸੇ ਸੂਬੇ ਨੂੰ ਰਿਪਰੈਜ਼ੈਂਟ ਜ਼ਰੂਰ ਕਰਦੀਆਂ ਨੇ। ਉਹ ਫਿਲਮਾਂ ਜੋ ਪੰਜਾਬੀ ਭਾਸ਼ਾ ਦੇ ਵਿੱਚ ਨੇ, ਜਿਹਦੇ 'ਚ ਪੰਜਾਬ ਦੇ ਇੱਕ ਪਿੰਡ ਦੇ ਆਮ ਪਰਿਵਾਰ ਦੀ ਕਹਾਣੀ ਦਰਸਾਈ ਗਈ ਹੈ, ਜੇ ਇਹ ਪੰਜਾਬੀ ਫਿਲਮ ਉਹਨਾਂ ਵੱਲੋਂ ਦੇਖੀ ਜਾਵੇ ਜਿਨ੍ਹਾਂ ਨੂੰ ਪੰਜਾਬ ਦੇ ਪਿੰਡਾਂ ਦੇ ਕਲਚਰ ਦਾ ਪਤਾ ਤੱਕ ਨਹੀਂ, ਤਾਂ ਫਿਰ ਦੱਸੋ ਉਹ ਕੀ ਸਮਝਣਗੇ ਪੰਜਾਬ ਦੇ ਪਿੰਡਾਂ ਬਾਰੇ, ਪੰਜਾਬ ਦੇ ਪਿੰਡਾਂ ਦੀਆਂ ਨੂੰਹਾਂ ਧੀਆਂ ਬਾਰੇ? ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਸਮਝਾਉਣਾ ਚਾਹਾਂਗਾ ਕਿ ਜੇਕਰ ਤੁਸੀਂ ਕਿਸੇ ਵੀ ਇਨਸਾਨ ਨੂੰ ਸ਼ੇਖਾਂ ਵਾਲੇ ਪਹਿਰਾਵੇ 'ਚ ਦੇਖੋ ਤਾਂ ਤੁਸੀਂ ਝੱਟ ਸਮਝ ਜਾਓਗੇ ਕਿ ਇਹ ਭਾਈ ਸ਼ੇਖ ਹੈ। ਜੇਕਰ ਕਿਸੇ ਵੀ ਮੁਸਲਿਮ ਭਰਾ ਨੂੰ ਉਹਦੇ ਪਹਿਰਾਵੇ 'ਚ ਦੇਖੋ ਤਾਂ ਤੁਸੀਂ ਝੱਟ ਸਮਝ ਜਾਣਾ ਕਿ ਇਹ ਭਾਈ ਮੁਸਲਿਮ ਭਰਾ ਆ। ਤੇ ਉਸੇ ਤਰ੍ਹਾਂ ਦੇ ਨਾਲ ਹੀ ਜਿਵੇਂ ਸਿੱਖਾਂ ਦੀ ਪਹਿਚਾਣ ਦਸਤਾਰ ਦੇ ਨਾਲ ਹੈ, ਫਿਰ ਐਸਾ ਕੁਝ ਦਿਖਾ ਕੇ ਕੀ ਤੁਸੀਂ ਇਹ ਸਿੱਧ ਕਰਨਾ ਚਾਹੁੰਦੇ ਹੋ ਕਿ ਪੰਜਾਬ ਦੇ ਪਿੰਡਾਂ ਦੀਆਂ ਨੂੰਹਾਂ ਧੀਆਂ ਸ਼ਰਾਬੀ ਨੇ, ਪੰਜਾਬ ਦੇ ਪਿੰਡਾਂ ਦੀਆਂ ਨੂੰਹਾਂ ਧੀਆਂ ਨਸ਼ੇੜੀ ਨੇ? ਤੇ ਫਿਰ ਜਿਹੜਾ ਵੀ ਪੰਜਾਬ ਦੀ ਕਿਸੇ ਨੂੰਹ ਧੀ ਨੂੰ ਦੇਖੇ, ਉਹ ਇਹ ਸਮਝ ਲਵੇ ਕਿ ਭਾਈ ਇਹ ਜਾਂ ਤਾਂ ਸ਼ਰਾਬੀ ਏ ਤੇ ਜਾਂ ਫਿਰ ਹੱਥ ਦੇ ਵਿੱਚ ਸਿਗਰਟ ਫੜਦੀ ਹੋਊ ਆਪਣੇ ਪਰਿਵਾਰ ਦੇ ਸਾਹਮਣੇ। ਮੈਨੂੰ ਤਾਂ ਇੱਕ ਗੱਲ ਦੀ ਹੈਰਾਨੀ ਹੈ, ਉਹ ਇਹ ਕਿ ਇਹ ਸਭ ਕੁਝ ਕਿਤੇ ਜਾਣ ਬੁੱਝ ਕੇ ਤਾਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਬਹੁਤੇ ਕਿਰਦਾਰ ਇਸ ਫਿਲਮ ਦੇ ਵਿੱਚ ਉਹ ਨੇ ਜੋ ਪੰਜਾਬ ਤੋਂ ਨੇ, ਪਿੰਡਾਂ ਤੋਂ ਨੇ, ਤੇ ਉਹਨਾਂ ਨੂੰ ਐਕਟ ਕਰਨ ਲੱਗਿਆਂ, ਇਹ ਚੀਜ਼ ਫਿਲਮਾਉਣ ਲੱਗਿਆਂ ਕੀ ਭੁਰਾ ਵੀ ਸ਼ਰਮ ਨਹੀਂ ਆਈ? ਤੇ ਜਾਂ ਫਿਰ ਵਿਵਾਦ ਬਣਾਉਣ ਦੇ ਲਈ ਇਹ ਸਭ ਕੁਝ ਜਾਣ ਬੁੱਝ ਕੇ ਹੋਇਆ ਤਾਂ ਜੋ ਫਿਲਮ ਦੀ ਪਬਲਿਸਿਟੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਕੀਤੀ ਜਾ ਸਕੇ? ਚਲੋ ਅੱਜ ਛੱਡੋ ਕੀ ਅਸਰ ਪੈਣਾ ਕੀ ਨਹੀਂ ਪੈਣਾ, ਅੱਜ ਤੋਂ ਕਈ ਸਾਲਾਂ ਬਾਅਦ ਜਾ ਕੇ ਸੋਚੋ ਕਿ ਇਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਕੀ ਪੈਣਾ। ਅੱਜ ਜਦੋਂ ਅਸੀਂ ਉਹ ਫਿਲਮਾਂ ਵੇਖਦੇ ਹਾਂ ਪੁਰਾਣੀਆਂ ਲੋਕ ਨਾਇਕਾਂ ਦੀਆਂ, ਤਾਂ ਅਸੀਂ ਸੋਚਦੇ ਹਾਂ ਕਿ ਐਸੇ ਕਿਰਦਾਰ ਪੰਜਾਬ ਦੇ ਵਿੱਚ ਹੋਏ ਨੇ, ਐਸੇ ਲੋਕ ਨਾਇਕ ਪੰਜਾਬ ਦੇ ਵਿੱਚ ਹੋਏ ਨੇ। ਤੇ ਉਸੇ ਤਰ੍ਹਾਂ ਹੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਕਿਤੇ ਇਸ ਫਿਲਮ ਵਰਗੀ ਫਿਲਮ ਨੂੰ ਵੇਖਣਗੀਆਂ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਉਹ ਸ਼ਰਮ ਮਹਿਸੂਸ ਕਰਨਗੀਆਂ ਕਿ ਐਸੀਆਂ ਧੀਆਂ, ਐਸੀਆਂ ਔਰਤਾਂ, ਐਸੀਆਂ ਨੂੰਹਾਂ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਹੋਈਆਂ ਨੇ ਜੋ ਹੱਥ 'ਚ ਸਿਗਰਟ ਫੜਦੀਆਂ ਸੀ, ਜੋ ਪਰਿਵਾਰ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੀਆਂ ਸੀ? ਹੁਣ ਜਿਹੜੇ ਕਈ ਫਿਲਮਾਂ ਜਾਂ ਗੀਤਾਂ ਦੇ ਅਸਰ ਦੀ ਗੱਲ ਕਰਦੇ ਨੇ ਕਿ ਇਸ ਦਾ ਅਸਰ ਕੀ ਪੈਂਦਾ ਹੈ, ਤਾਂ ਉਹਨਾਂ ਨੂੰ ਮੈਂ ਅਫਰੀਕਨ ਰਾਈਟਰ the book Wealth for All Africans ਦਾ ਇੱਕ ਕੋਟ ਸੁਣਾਉਣਾ ਚਾਹਾਂਗਾ, ਜਿਹਦੇ ਵਿੱਚ ਰਾਈਟਰ ਕਹਿੰਦਾ ਹੈ ਕਿ ਤੁਸੀਂ ਮੈਨੂੰ ਆਪਣੇ ਦੇਸ਼ ਦੇ ਯੂਥ ਦੇ ਹੀਰੋ ਦੱਸੋ ਕਿਹੜੇ ਨੇ ਜਿਨ੍ਹਾਂ ਨੂੰ ਤੁਹਾਡੇ ਦੇਸ਼ ਦਾ ਯੂਥ ਦੇਖਦਾ ਹੈ, ਤੇ ਮੈਂ ਤੁਹਾਨੂੰ ਤੁਹਾਡੇ ਦੇਸ਼ ਦਾ ਭਵਿੱਖ ਹੁਣ ਦੱਸ ਦੇਵਾਂਗਾ। ਹਾਲਾਂਕਿ ਉਸ ਸੀਨ ਦੀ ਵਿਰੋਧਤਾ ਜਿਸ ਦੇ ਵਿੱਚ ਹੱਥ 'ਚ ਸਿਗਰਟ ਫੜਿਆ ਇੱਕ ਸਿੱਖ ਪਰਿਵਾਰ ਦੀ ਧੀ ਜਾਂ ਕੁੜੀ ਨੂੰ ਦਿਖਾਇਆ ਗਿਆ, ਉਹ ਪੰਜਾਬ ਕਲਾਕਾਰ ਮੰਚ ਦੇ ਵੱਲੋਂ ਵੀ ਕੀਤੀ ਗਈ ਹੈ। ਹੁਣ ਇਸ ਦੇ ਉੱਪਰ ਫਿਲਮ ਦੇ ਅਦਾਕਾਰ, ਕਲਾਕਾਰ, ਪ੍ਰੋਡਿਊਸਰ, ਡਾਇਰੈਕਟਰ ਦਾ ਰਿਐਕਸ਼ਨ ਕੀ ਆਉਂਦਾ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ। ਤੇ ਮੈਂ ਜਾਂਦਿਆਂ ਜਾਂਦਿਆਂ ਹੱਥ ਜੋੜ ਕੇ ਬੇਨਤੀ ਪੂਰੀ ਫਿਲਮ ਇੰਡਸਟਰੀ ਤੇ ਉਸ ਦੇ ਨਾਲ ਹਰ ਇੱਕ ਜੁੜੇ ਹੋਏ ਸ਼ਖਸ ਨੂੰ ਕਰਦਾ ਕਿ ਯਾਰ ਤੁਸੀਂ ਜਿਸ ਭਾਸ਼ਾ ਦੇ ਲਈ ਆਪਣੀ ਫਿਲਮ ਬਣਾਉਂਦੇ ਹੋ, ਜਿਸ ਸੂਬੇ ਦੇ ਲੋਕਾਂ ਦੇ ਲਈ ਆਪਣੀ ਫਿਲਮ ਫਿਲਮ ਬਣਾਉਂਦੇ ਹੋ, ਤੁਹਾਡਾ ਮਕਸਦ ਸਿਰਫ ਪੈਸਾ ਜਾਂ ਆਪਣੀ ਫਿਲਮ ਨੂੰ ਹਾਈਲਾਈਟ ਕਰਨਾ ਨਹੀਂ ਹੋਣਾ ਚਾਹੀਦਾ। ਤੁਹਾਡਾ ਮਕਸਦ ਉਸ ਸੂਬੇ ਦੇ, ਉਸ ਖਿੱਤੇ ਦੇ ਲੋਕਾਂ ਦੇ ਲਈ ਵੀ ਕੁਝ ਨਾ ਕੁਝ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਤੁਹਾਡੀ ਇਸ ਇਹ ਫਿਲਮ ਦੇਖਣੀ ਹੈ, ਜਿਨ੍ਹਾਂ ਨੇ ਤੁਹਾਡੀ ਫਿਲਮ ਹਿੱਟ ਕਰਨੀ ਹੈ ਤੇ ਜਿਨ੍ਹਾਂ ਨੇ ਪੈਸੇ ਤੁਹਾਡੀਆਂ ਝੋਲੀਆਂ ਦੇ ਵਿੱਚ ਪਾਉਣੇ ਨੇ। ਵੇਖਿਓ ਕਿਤੇ ਤੁਹਾਡੀਆਂ ਫਿਲਮਾਂ ਆਪਣੇ ਪੰਜਾਬ ਨੂੰ ਕੁਰਾਹੇ ਨਾ ਪਾ ਦੇਣ। ਬਾਈ ਜੇ ਕਿਤੇ ਪੰਜਾਬ ਕੁਰਾਹੇ ਪੈ ਗਿਆ ਤਾਂ ਫਿਰ ਸੋਚੋ ਸਾਡਾ ਭਵਿੱਖ ਕੀ ਹੋਵੇਗਾ। ਸੋਚੋ ਕਿਹਦੇ ਲਈ ਫਿਲਮਾਂ ਬਣਾਓਗੇ ਤੁਸੀਂ, ਸੋਚੋ ਕਿਹਦੇ ਤੋਂ ਪੈਸਾ ਕਮਾਓਗੇ ਤੁਸੀਂ, ਕਿਤੇ ਬਾਅਦ ਦੇ ਵਿੱਚ ਪੱਲੇ ਸਿਰਫ ਸਾਡੇ ਪਛਤਾਵਾ ਹੀ ਨਾ ਰਹਿ ਜਾਵੇ। ਮੈਂ ਉਮੀਦ ਕਰਦਾ ਕਿ ਮੇਰੀ ਬੇਨਤੀ ਤੁਸੀਂ ਕਬੂਲ ਜ਼ਰੂਰ ਕਰੋਗੇ ਤੇ ਜੇਕਰ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮੁਆਫੀ। ਯਾਰ ਪੰਜਾਬ ਤਾਂ ਪਹਿਲਾਂ ਹੀ ਬਹੁਤ ਕੁਝ ਝੱਲ ਚੁੱਕਿਆ ਤੇ ਪੰਜਾਬ ਦੇ ਲਈ ਐਸਾ ਦਰਦ ਮੇਰੇ ਵਰਗੇ ਹਰ ਪੰਜਾਬੀ ਦੇ ਦਿਲ ਦੇ ਵਿੱਚ ਹੈ। ਇਸ ਬਾਬਤ ਤੁਸੀਂ ਵੀ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।